ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back in my YouTube channel. So ਅੱਜ ਜਿਹੜੀ ਘਟਨਾ, ਸੱਚੀ ਘਟਨਾ ਤੁਹਾਡੇ ਨਾਲ ਮੈਂ ਸ਼ੇਅਰ ਕਰਨ ਜਾ ਰਹੀ ਹਾਂ, ਇਸ ਘਟਨਾ ਨੇ ਇੱਕ ਵਾਰ ਤਾਂ ਕੈਨੇਡਾ 'ਚ ਰਹਿੰਦੇ ਸਾਰੇ ਪੰਜਾਬੀਆਂ ਦੇ ਮਨਾਂ ਵਿੱਚ ਡਰ ਪੈਦਾ ਕਰਤਾ ਸੀ। ਹਾਂਜੀ, ਇਹ ਘਟਨਾ ਹੈ ਉੱਨੀ ਸੌ ਚੁਰਾਨਵੇਂ ਦੀ। ਕਰਨੈਲ ਸਿੰਘ ਗਾਖਲ ਕਰਨੈਲ ਸਿੰਘ ਗਾਖਲ, ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੀ ਇੱਕ ਵਾਈਫ ਦਰਸ਼ਨ ਕੌਰ ਅਤੇ ਛੇ ਜਵਾਕ, ਜਿਨ੍ਹਾਂ ਵਿੱਚ ਪੰਜ ਕੁੜੀਆਂ ਤੇ ਇੱਕ ਮੁੰਡਾ। ਕਰਨੈਲ ਸਿੰਘ ਗਾਖਲ ਦੀਆਂ ਪੰਜ ਕੁੜੀਆਂ, ਜਿਨ੍ਹਾਂ ਦੇ ਨਾਮ ਬਲਵਿੰਦਰ ਕੌਰ, ਕੁਲਵਿੰਦਰ ਕੌਰ, ਰਾਜਵੀਰ ਕੌਰ, ਹਰਵਿੰਦਰ ਕੌਰ, ਜਸਬੀਰ ਕੌਰ ਤੇ ਇੱਕ ਛੋਟਾ ਮੁੰਡਾ ਜਿਹਦੀ ਉਮਰ ਚੌਦਾਂ ਸਾਲ ਸੀ ਤੇ ਨਾਮ ਸੀ ਜਸਪਾਲ ਸਿੰਘ। ਇਹ ਸੀ ਕਰਨੈਲ ਸਿੰਘ ਗਾਖਲ ਦਾ ਪਰਿਵਾਰ। ਘਰ ਦੀਆਂ ਦੋ ਵੱਡੀਆਂ ਕੁੜੀਆਂ ਬਲਵਿੰਦਰ ਕੌਰ ਤੇ ਰਾਜਵੀਰ ਕੌਰ, ਇਹਨਾਂ ਦਾ ਵਿਆਹ ਹੋ ਚੁੱਕਾ ਹੁੰਦਾ ਤੇ ਹੁਣ ਘਰ ਦੀ ਜੋ ਤੀਜੀ ਵੱਡੀ ਕੁੜੀ ਹੁੰਦੀ ਆ, ਉਹਦਾ ਵਿਆਹ ਰੱਖਿਆ ਹੁੰਦਾ। ਹਰੇਕ ਪੰਜਾਬੀ ਵਿਆਹ ਦੀ ਤਰ੍ਹਾਂ ਇਹ ਵਿਆਹ ਵੀ ਚਾਰ ਪੰਜ ਦਿਨ ਚੱਲਣਾ ਸੀ, ਪਰ ਕਰਨੈਲ ਸਿੰਘ ਗਾਖਲ ਤੇ ਉਹਦੇ ਪਰਿਵਾਰ ਨੂੰ ਕੋਈ ਆਈਡੀਆ ਨਹੀਂ ਸੀ ਕਿ ਉਹਨਾਂ ਦਾ ਇਹ ਵਿਆਹ, ਇਹ ਖੁਸ਼ੀਆਂ ਗਮਾਂ ਵਿੱਚ ਬਦਲਣ ਵਾਲੀਆਂ। ਕੋਈ ਆਈਡੀਆ ਨਹੀਂ ਸੀ ਉਹਨਾਂ ਨੂੰ ਕਿ ਕੋਈ ਉਹਨਾਂ ਦੇ ਘਰ ਤੋਂ ਪੰਜਾਹ ਮੀਟਰ ਦੀ ਦੂਰੀ ਤੇ ਰੁਕਿਆ ਹੋਇਆ, ਜੋ ਉਹਨਾਂ ਦੀਆਂ ਖੁਸ਼ੀਆਂ ਨੂੰ ਗਮਾਂ ਵਿੱਚ ਬਦਲਣ ਵਾਲਾ, ਜਿਹਦੇ ਕੋਲ ਹੁੰਦੀ ਆ ਇੱਕ ਸੈਮੀ ਆਟੋਮੈਟਿਕ ਗਨ, ਇੱਕ ਰਿਵਾਲਵਰ ਤੇ ਇੱਕ ਸ਼ਾਟ ਗਨ। ਜੋ ਵਿਅਕਤੀ ਇੱਕ ਸਹੀ ਸਮੇਂ ਦੀ ਭਾਲ ਵਿੱਚ ਸੀ, ਕਦੋਂ ਉਹ ਗਾਖਲ ਫੈਮਿਲੀ ਦੀਆਂ ਖੁਸ਼ੀਆਂ ਨੂੰ ਖਤਮ ਕਰ ਸਕੇ। ਕਰਨੈਲ ਸਿੰਘ ਗਾਖਲ ਦਾ ਵਿਆਹ ਉੱਨੀ ਸੌ ਸੱਠ ਵਿੱਚ ਦਰਸ਼ਨ ਕੌਰ ਨਾਲ ਹੁੰਦਾ। ਉਹਦੀਆਂ ਤਿੰਨ ਵੱਡੀਆਂ ਕੁੜੀਆਂ ਦਾ ਜਨਮ ਇੰਡੀਆ ਵਿੱਚ ਹੀ ਹੋਇਆ ਹੁੰਦਾ। ਉਸ ਤੋਂ ਬਾਅਦ ਉੱਨੀ ਸੌ ਸੱਤਰ ਵਿੱਚ ਕਰਨੈਲ ਸਿੰਘ ਗਾਖਲ ਇੱਕ ਚੰਗੀ ਜ਼ਿੰਦਗੀ ਦੇ ਭਾਲ ਵਿੱਚ ਕੈਨੇਡਾ ਆਉਂਦੇ ਆ। ਪਹਿਲੀ ਵਾਰ ਤਾਂ ਉਹ ਇਕੱਲੇ ਹੀ ਕੈਨੇਡਾ 'ਚ ਆਉਂਦੇ ਆ। ਉਹਨਾਂ ਨੂੰ ਜ਼ਿਆਦਾ ਇੰਗਲਿਸ਼ ਨਾ ਆਉਣ ਕਰਕੇ ਇੱਥੇ ਕਾਫੀ ਸਟਰਗਲ ਦਾ ਸਾਹਮਣਾ ਕਰਨਾ ਪੈਂਦਾ, ਜੌਬ ਲੱਭਣ ਵਿੱਚ ਬਹੁਤ ਸਟਰਗਲ ਹੁੰਦੀ ਆ।
ਬਹੁਤ ਉਹਨਾਂ ਨੇ ਸਰਚਾਂ ਕਰਦੇ ਆ, ਬਹੁਤ ਉਹਨਾਂ ਨੂੰ ਸਟਰਗਲ ਦਾ ਸਾਹਮਣਾ ਕਰਨ ਤੋਂ ਬਾਅਦ ਅਖੀਰ 'ਚ ਉਹਨਾਂ ਨੂੰ ਇੱਕ ਕੰਪਨੀ ਦੇ ਵਿੱਚ ਜੌਬ ਮਿਲਦੀ ਹੈ, ਕਿਉਂਕਿ ਉਸ ਸਮਿਆਂ ਵਿੱਚ ਕੈਨੇਡਾ 'ਚ ਪੰਜਾਬੀਆਂ ਦੀ ਗਿਣਤੀ ਬਹੁਤ ਘੱਟ ਹੁੰਦੀ ਸੀ, ਨਾ ਮਾਤਰ ਹੁੰਦੀ ਸੀ, ਮਤਲਬ ਇੱਕਾ ਦੁੱਕਾ ਪੰਜਾਬੀ ਹੁੰਦਾ ਸੀ ਉਸ ਸਮੇਂ ਕੈਨੇਡਾ ਦੇ ਵਿੱਚ। ਸੋ ਇਸ ਲਈ ਪੰਜਾਬੀਆਂ ਨੂੰ ਸਟਰਗਲ ਜ਼ਿਆਦਾ ਦੇਖਣੀ ਪੈਂਦੀ ਸੀ, ਜ਼ਿਆਦਾ ਤਾਂ ਹੁੰਦਾ ਸੀ ਲੈਂਗੁਏਜ ਬੈਰੀਅਰ ਜ਼ਿਆਦਾ ਹੁੰਦਾ ਸੀ। ਕੰਮ ਮਿਲਣ ਤੋਂ ਬਾਅਦ ਕਰਨੈਲ ਸਿੰਘ ਗਾਖਲ ਉਸ ਕੰਪਨੀ ਦੇ ਵਿੱਚ ਸੋਲਾਂ ਸੋਲਾਂ ਘੰਟੇ ਕੰਮ ਕਰਦੇ ਆ ਅਤੇ ਆਪਣੀ ਮਿਹਨਤ ਕਰਦੇ ਆ ਅਤੇ ਆਪਣਾ ਘਰ ਖਰੀਦਣ ਵਾਸਤੇ ਡਾਊਨ ਪੇਮੈਂਟ ਵਾਸਤੇ ਜੋ ਪੈਸੇ ਆ ਉਹ ਇਕੱਠੇ ਕਰ ਲੈਂਦੇ ਆ। ਅਖੀਰ ਉੱਨੀ ਸੌ ਚੁਹੱਤਰ ਦੇ ਵਿੱਚ ਉਹਨਾਂ ਕੋਲੇ ਪੈਸੇ ਜਮ੍ਹਾਂ ਹੁੰਦੇ ਆ ਅਤੇ ਉਹ ਆਪਣਾ ਘਰ ਖਰੀਦ ਲੈਂਦੇ ਆ ਕੈਨੇਡਾ ਦੇ ਵਿੱਚ। ਘਰ ਖਰੀਦਣ ਤੋਂ ਬਾਅਦ ਉੱਨੀ ਸੌ ਚੁਹੱਤਰ ਦੇ ਵਿੱਚ ਹੀ ਉਹ ਆਪਣੀ ਫੈਮਿਲੀ ਨੂੰ ਵੀ ਇੰਡੀਆ ਤੋਂ ਕੈਨੇਡਾ ਸ਼ਿਫਟ ਕਰ ਲੈਂਦੇ ਆ, ਆਪਣੀ ਵਾਈਫ ਨੂੰ ਅਤੇ ਤਿੰਨਾਂ ਤਿੰਨ ਜੋ ਬੇਟੀਆਂ ਸੀ ਉਹਨਾਂ ਨੂੰ, ਅਤੇ ਆਪਣੇ ਉਹ ਦੋ ਭਰਾਵਾਂ ਨੂੰ ਵੀ ਕੈਨੇਡਾ 'ਚ ਹੀ ਸੈਟਲ ਕਰ ਦਿੰਦੇ ਆ। ਕੈਨੇਡਾ 'ਚ ਆਉਣ ਤੋਂ ਬਾਅਦ ਉਹਨਾਂ ਦੀ ਫੈਮਿਲੀ ਜਿਹੜੀ ਉਹ ਪੂਰੀ ਸੈਟਲ ਹੁੰਦੀ ਹੈ ਇੱਥੇ ਵਧੀਆ, ਉਹਦੇ ਉਹਨਾਂ ਦੀ ਵਾਈਫ ਵੀ ਕੰਮ ਕਰਦੀ ਆ, ਕਰਨੈ ਕਰਨੈਲ ਸਿੰਘ ਗਾਖਲ ਵੀ ਖੁਦ ਵੀ ਕੰਮ ਕਰਦੇ ਆ। ਕਰਨੈਲ ਸਿੰਘ ਗਾਖਲ ਹਮੇਸ਼ਾ ਹੀ ਆਪਣੇ ਬੱਚਿਆਂ ਦੀ ਸਟੱਡੀ ਨੂੰ ਬਹੁਤ ਪ੍ਰਾਇਓਰਿਟੀ ਦਿੰਦੇ ਆ, ਪਹਿਲ ਦੇ ਆਧਾਰ 'ਤੇ ਚਾਹੁੰਦੇ ਆ ਵੀ ਉਹਨਾਂ ਦੀ ਜੋ ਬੱਚੇ ਹੁੰਦੇ ਉਹ ਵਧੀਆ ਪੜ੍ਹਨ ਲਿਖਣ। ਜੇਕਰ ਪੜ੍ਹਾਈ ਦੀ ਗੱਲ ਕਰੀਏ ਤਾਂ ਕਰਨੈਲ ਸਿੰਘ ਗਾਖਲ ਦੀ ਸਭ ਤੋਂ ਵੱਡੀ ਜੋ ਬੇਟੀ ਹੁੰਦੀ ਉਹ ਸੋਸ਼ਲ ਵਰਕਰ ਹੁੰਦੀ ਆ, ਐਂਡ ਰਾਜਵੀਰ ਉਹ ਡੈਂਟਿਸਟ ਹੁੰਦੀ ਆ, ਅਤੇ ਤੀਜੀ ਵੱਡੀ ਕੁੜੀ ਉਹ ਹੁੰਦੀ ਆ ਫਾਰਮਾਸਿਸਟ, ਅਤੇ ਬਾਕੀ ਜੋ ਛੋਟੇ ਤਿੰਨ ਬੱਚੇ ਹੁੰਦੇ ਆ ਉਹ ਵੀ ਆਪਣੀ ਵਧੀਆ ਕੁਆਲੀਫਿਕੇਸ਼ਨ ਲੈ ਰਹੇ ਹੁੰਦੇ ਆ ਸਕੂਲ 'ਚੋਂ। ਕਰਨੈਲ ਸਿੰਘ ਗਾਖਲ ਹੋਰ ਵੀ ਕਾਫੀ ਪ੍ਰੋਪਰਟੀ ਕੈਨੇਡਾ 'ਚ ਲੈ ਲੈਂਦੇ ਆ, ਮਤਲਬ ਉਹਨਾਂ ਦੀ ਫੈਮਿਲੀ ਬਹੁਤ ਵਧੀਆ ਚੱਲ ਰਹੀ ਹੁੰਦੀ ਆ, ਸਾਰੇ ਖੁਸ਼ ਹੁੰਦੇ ਆ। ਪਰ ਜਿਹੜੀ ਰਾਜਵੀਰ ਕੌਰ ਹੁੰਦੀ ਹੈ, ਇਹਦਾ ਵਿਆਹ ਹੋਇਆ ਹੁੰਦਾ ਉੱਨੀ ਸੌ ਸਤਾਸੀ ਦੇ ਵਿੱਚ ਮਾਰਕ ਚਹਿਲ ਦੇ ਨਾਲ। ਉੱਨੀ ਸੌ ਸਤਾਸੀ 'ਚ ਇਹਨਾਂ ਦਾ ਵਿਆਹ ਹੁੰਦਾ, ਪਰ ਵਿਆਹ ਤੋਂ ਇੱਕ ਦਿਨ ਬਾਅਦ ਹੀ ਮਾਰਕ ਚਹਿਲ ਦਾ ਜੋ ਅਸਲੀ ਚਿਹਰਾ ਹੁੰਦਾ ਉਹ ਸਾਹਮਣੇ ਆ ਜਾਂਦਾ। ਮਾਰਕ ਚਹਿਲ ਨੇ ਰਾਜਵੀਰ ਕੌਰ ਦੇ ਨਾਲ ਪਹਿਲੇ ਦਿਨ ਤੋਂ ਹੀ, ਵਿਆਹ ਤੋਂ ਪਹਿਲੇ ਦਿਨ ਤੋਂ ਹੀ ਉਹਨੇ ਰਾਜਵੀਰ ਕੌਰ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੰਦੀ। ਉਹ ਹਰ ਵਾਰ ਉਹਦੇ ਨਾਲ ਕੁੱਟਮਾਰ ਕਰਦਾ, ਉਹਨੂੰ ਟੌਰਚਰ ਕਰਦਾ ਅਤੇ ਇਹ ਸਿਲਸਿਲਾ ਡੇਲੀ ਚੱਲਦਾ ਰਿਹਾ। ਮਾਰਕ ਚਹਿਲ ਡੇਲੀ ਰਾਜਵੀਰ ਕੌਰ ਨਾਲ ਕੁੱਟਮਾਰ ਕਰਦਾ, ਉਹਨੂੰ ਟੌਰਚਰ ਕਰਦਾ, ਈਵਨ ਉਹਦੇ ਰਾਜਵੀਰ ਦੇ ਬਾਹਰ ਜਾਣ 'ਤੇ ਵੀ ਪਾਬੰਦੀ ਲਗਾ ਦਿੱਤੀ। ਨਾ ਹੀ ਰਾਜਵੀਰ ਕੌਰ ਕਿਸੇ ਨਾਲ ਗੱਲ ਕਰ ਸਕਦੀ ਸੀ, ਨਾ ਉਹ ਘਰ ਤੋਂ ਬਾਹਰ ਜਾ ਸਕਦੀ ਸੀ। ਈਵਨ ਉਹਨੂੰ ਘਰ ਦਾ ਜੋ ਫੋਨ ਲੱਗਾ ਹੋਇਆ ਸੀ ਉਹ ਵੀ ਇਸਤੇਮਾਲ ਕਰਨ ਦੀ ਆਗਿਆ ਨਹੀਂ ਸੀ।
ਕਈ ਵਾਰ ਉਹ ਜਦੋਂ ਜੌਬ 'ਤੇ ਜਾਂਦਾ ਤਾਂ ਘਰੇ ਕਾਲ ਕਰਕੇ ਚੈੱਕ ਕਰਦਾ ਕਿ ਰਾਜਵੀਰ ਕਿਤੇ ਫੋਨ ਤਾਂ ਨਹੀਂ ਉਠਾ ਰਹੀ, ਮਤਲਬ ਉਹਨੂੰ ਫੋਨ ਉਠਾਉਣ ਦੀ ਆਗਿਆ ਨਹੀਂ ਸੀ। ਇਹ ਟੌਰਚਰ ਦਿਨ ਬ ਦਿਨ ਵੱਧਦਾ ਜਾ ਰਿਹਾ ਸੀ। ਆਖਿਰ ਬਹੁਤ ਵਾਰ ਰਾਜਵੀਰ ਨੇ ਪੁਲਿਸ ਕੰਪਲੇਂਟ ਕੀਤੀਆਂ, ਪਰ ਰਾਜਵੀਰ ਕੌਰ ਵੱਲੋਂ ਪੁਲਿਸ ਕੰਪਲੇਂਟ ਕਰਨ ਤੋਂ ਬਾਅਦ ਪੁਲਿਸ ਨੂੰ ਇਹ ਵੀ ਆਖਿਆ ਜਾਂਦਾ ਕਿ ਕੋਈ ਐਕਸ਼ਨ ਨਾ ਲਓ, ਕਿਉਂਕਿ ਰਾਜਵੀਰ ਕੌਰ ਨੂੰ ਮਾਰਕ ਚਹਿਲ ਦੇ ਸੁਭਾਅ ਦਾ ਪਤਾ ਸੀ। ਉਹਨੂੰ ਪਤਾ ਸੀ ਕਿ ਜੇ ਮੈਂ ਕੋਈ ਐਕਸ਼ਨ ਲੈਣ ਲਈ ਕਹਿ ਤਾ ਤਾਂ ਉਹ ਬਹੁਤ ਗੁੱਸੇ ਵਿੱਚ ਆ ਕੇ ਕੁਛ ਵੀ ਕਰ ਸਕਦਾ, ਇਸ ਲਈ ਉਹ ਹਰ ਵਾਰ ਪੁਲਿਸ ਨੂੰ ਐਕਸ਼ਨ ਲੈਣ ਤੋਂ ਰੋਕ ਦਿੰਦੀ। ਪੁਲਿਸ ਦੀ ਵੀ ਇਸ ਵਿੱਚ ਬਹੁਤ ਨਾਕਾਮੀ ਸੀ, ਉਹਨਾਂ ਨੂੰ ਆਪਣਾ ਕੰਮ ਕਰਨਾ ਚਾਹੀਦਾ ਸੀ। ਫਿਰ ਅਖੀਰ ਉੱਨੀ ਸੌ ਚੁਰਾਨਵੇਂ ਦੇ ਵਿੱਚ ਰਾਜਵੀਰ ਕੌਰ ਨੇ ਮਾਰਕ ਚਹਿਲ ਤੋਂ ਅੱਡ ਰਹਿਣ ਦੀ ਸੋਚ ਲਿਆ। ਰਾਜਵੀਰ ਕੌਰ ਨੇ ਆਪਣਾ ਘਰ ਛੱਡ ਦਿੱਤਾ, ਆਪਣਾ ਸਮਾਨ ਲੈ ਕੇ ਆਪਣੀ ਵੱਡੀ ਭੈਣ ਜਸਬੀਰ ਕੌਰ, ਜੋ ਕਿ ਸੋਸ਼ਲ ਵਰਕਰ ਹੁੰਦੀ ਆ, ਉਹਦੇ ਘਰੇ ਚਲੀ ਜਾਂਦੀ ਆ। ਜਸਬੀਰ ਕੌਰ ਦਾ ਸੋਸ਼ਲ ਵਰਕਰ ਹੋਣਾ ਰਾਜਵੀਰ ਕੌਰ ਲਈ ਇੱਕ ਸਪੋਰਟ ਸਿਸਟਮ ਸੀ। ਉਸ ਤੋਂ ਬਾਅਦ ਰਾਜਵੀਰ ਕੌਰ ਆਪਣੇ ਮਾਤਾ-ਪਿਤਾ ਦੇ ਘਰ ਚਲੀ ਜਾਂਦੀ ਹੈ। ਕਰਨੈਲ ਸਿੰਘ ਅਤੇ ਦਰਸ਼ਨ ਕੌਰ ਚਾਹੇ ਕੋਈ ਜ਼ਿਆਦਾ ਪੜ੍ਹੇ ਲਿਖੇ ਨਹੀਂ ਸੀ, ਫਿਰ ਵੀ ਉਹ ਇੰਨੇ ਕੁ ਸਮਝਦਾਰ ਸੀ ਕਿ ਉਹਨਾਂ ਨੇ ਸੁਸਾਇਟੀ ਦੀ ਪਰਵਾਹ ਕੀਤੇ ਬਿਨਾਂ ਆਪਣੀ ਕੁੜੀ ਦਾ ਸਾਥ ਦਿੱਤਾ ਅਤੇ ਉਹਨਾਂ ਨੇ ਆਪਣੀ ਬੇਟੀ ਦੇ ਨਾਲ ਮਿਲ ਕੇ ਦੁਬਾਰਾ ਤੋਂ ਪੁਲਿਸ ਕੰਪਲੇਂਟ ਕੀਤੀ ਅਤੇ ਪੁਲਿਸ ਨੂੰ ਐਕਸ਼ਨ ਵਿੱਚ ਆਉਣ ਲਈ ਕਿਹਾ। ਉੱਧਰ ਮਾਰਕ ਚਹਿਲ ਅਪਾਰਟਮੈਂਟ ਵਿੱਚ ਇਕੱਲਾ ਰਹਿੰਦਾ ਅਤੇ ਉਹਦੀ ਮੈਂਟਲ ਹੈਲਥ ਵਿਗੜਨੀ ਸ਼ੁਰੂ ਹੋ ਜਾਂਦੀ ਹੈ ਤੇ ਇੱਧਰ ਰਾਜਵੀਰ ਕੌਰ ਵੀ ਡਿਪਰੈਸ਼ਨ ਕਰਕੇ ਉਹਦੀ ਵੀ ਕਾਉਂਸਲਿੰਗ ਜਿਹੜੀ ਆ ਹੁੰਦੀ ਆ। ਇਹਨਾਂ ਗੱਲਾਂ ਦੇ ਵਿੱਚ ਹੀ ਉੱਨੀ ਸੌ ਛਿਆਨਵੇਂ ਵਿੱਚ ਕਰਨੈਲ ਸਿੰਘ ਆਪਣੀ ਤੀਜੀ ਵੱਡੀ ਕੁੜੀ ਦਾ ਜੋ ਵਿਆਹ ਉਹ ਰੱਖ ਦਿੰਦੇ ਆ। ਉੱਧਰੋਂ ਪੁਲਿਸ ਵੀ ਕੋਈ ਐਕਸ਼ਨ ਨਹੀਂ ਲੈ ਰਹੀ ਸੀ ਤੇ ਮਾਰਕ ਚਹਿਲ ਵੱਲੋਂ ਲਗਾਤਾਰ ਧਮਕੀ ਭਰੇ ਕਾਲਸ ਰਾਜਵੀਰ ਕੌਰ ਤੇ ਉਹਨਾਂ ਦੀ ਫੈਮਿਲੀ ਨੂੰ ਆਉਂਦੇ ਰਹਿੰਦੇ ਸੀ। ਪੁਲਿਸ ਦੀ ਇਸ ਕੇਸ ਵਿੱਚ ਬਹੁਤ ਵੱਡੀ ਅਣਗਹਿਲੀ ਮੰਨੀ ਜਾਂਦੀ ਹੈ। ਜਦੋਂ ਮਾਰਕ ਮਾਰਕ ਚਹਿਲ ਨੂੰ ਪਤਾ ਲੱਗਿਆ ਕਿ ਕਰਨੈਲ ਸਿੰਘ ਗਾਖਲ ਨੇ ਆਪਣੀ ਤੀਜੀ ਵੱਡੀ ਕੁੜੀ ਦਾ ਵਿਆਹ ਰੱਖਤਾ, ਇਹ ਸੁਣ ਕੇ ਮਾਰਕ ਚਹਿਲ ਹੋਰ ਜ਼ਿਆਦਾ ਗੁੱਸੇ ਵਿੱਚ ਆ ਜਾਂਦਾ, ਕਿਉਂਕਿ ਉਹ ਨਹੀਂ ਚਾਹੁੰਦਾ ਕਿ ਗਾਖਲ ਫੈਮਿਲੀ ਵਿੱਚ ਕੋਈ ਖੁਸ਼ੀ ਆਵੇ।
ਉਹ ਕਾਲ ਕਰਕੇ ਕਰਨੈਲ ਸਿੰਘ ਨੂੰ ਤੇ ਰਾਜਵੀਰ ਕੌਰ ਨੂੰ ਇਹ ਵਿਆਹ ਕੈਂਸਲ ਕਰਨ ਲਈ ਕਹਿੰਦਾ। ਹਰ ਰੋਜ਼ ਉਹ ਧਮਕੀ ਭਰੇ ਕਾਲਸ ਕਰਦਾ, ਹਰ ਰੋਜ਼ ਉਹ ਕਹਿੰਦਾ ਕਿ ਇਹ ਵਿਆਹ ਇੱਥੇ ਰੋਕ ਦਿਓ, ਮੈਂ ਇਹ ਵਿਆਹ ਨਹੀਂ ਹੋਣ ਦੇਣਾ। ਮਾਰਕ ਚਹਿਲ ਦੀਆਂ ਇਹਨਾਂ ਹਰਕਤਾਂ ਕਰਕੇ ਕਰਨੈਲ ਸਿੰਘ ਗਾਖਲ ਨੂੰ ਇਹ ਤਾਂ ਸ਼ੱਕ ਹੋ ਜਾਂਦਾ ਕਿ ਮਾਰਕ ਵਿਆਹ ਵਿੱਚ ਜ਼ਰੂਰ ਕੋਈ ਪੰਗਾ ਖੜ੍ਹਾ ਕਰੂਗਾ। ਮਾਰਕ ਚਹਿਲ ਨੇ ਵਿਆਹ ਰੋਕਣ ਦੀ ਹਰ ਸੰਭਵ ਕੋਸ਼ਿਸ਼ ਕੀਤੀ। ਉਹਨੇ ਜਿਸ ਮੁੰਡੇ ਨਾਲ ਵਿਆਹ ਪੱਕਾ ਕੀਤਾ ਗਿਆ ਸੀ, ਉਹਦਾ ਵੀ ਪਤਾ ਕੀਤਾ ਅਤੇ ਵਿਆਹ ਵਿੱਚ ਭਾਨੀ ਮਾਰਨ ਦੀ ਕੋਸ਼ਿਸ਼ ਵੀ ਕੀਤੀ। ਮਤਲਬ ਮਾਰਕ ਚਹਿਲ ਨੇ ਹਰ ਉਹ ਕੋਸ਼ਿਸ਼ ਕੀਤੀ ਵਿਆਹ ਰੋਕਣ ਦੀ, ਪਰ ਅੰਤ ਵਿੱਚ ਜਦੋਂ ਉਹ ਵਿਆਹ ਰੋਕਣ ਵਿੱਚ ਅਸਫਲ ਹੋਇਆ ਤਾਂ ਉਹਨੇ ਗਾਖਲ ਫੈਮਿਲੀ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਉਧਰੋਂ ਵਿਆਹ ਦੇ ਦਿਨ ਨੇੜੇ ਆ ਰਹੇ ਸੀ। ਛੇ ਅਪ੍ਰੈਲ ਦਾ ਵਿਆਹ ਦਾ ਦਿਨ ਸੀ। ਗਾਖਲ ਫੈਮਿਲੀ ਵਿਆਹ ਦੀਆਂ ਤਿਆਰੀਆਂ ਵਿੱਚ ਰੁੱਝ ਜਾਂਦੀ ਆ ਅਤੇ ਦੂਜੇ ਪਾਸੇ ਮਾਰਕ ਚਹਿਲ ਉਹਨੇ ਜਿਹੜੀ ਘਟਨਾ ਨੂੰ ਅੰਜਾਮ ਦੇਣਾ ਹੁੰਦਾ, ਉਹ ਉਸ ਘਟਨਾ ਦੀ ਤਿਆਰੀ ਕਰਨੀ ਸ਼ੁਰੂ ਕਰ ਦਿੰਦਾ। ਪੰਜ ਅਪ੍ਰੈਲ ਨੂੰ, ਇੱਕ ਦਿਨ ਪਹਿਲਾਂ ਚਾਰ ਅਪ੍ਰੈਲ ਨੂੰ ਮਾਰਕ ਚਹਿਲ ਆਪਣੇ ਘਰੋਂ ਨਿਕਲਦਾ ਅਤੇ ਇੱਕ ਵੈਨ ਲੈਂਦਾ। ਵੈਨ ਲੈ ਕੇ ਉਹ ਗਾਖਲ ਫੈਮਿਲੀ ਦੇ ਘਰ ਤੋਂ ਸਿਰਫ ਪੰਜਾਹ ਮੀਟਰ ਦੀ ਦੂਰੀ ਤੇ ਇੱਕ ਹੋਟਲ ਦੇ ਵਿੱਚ ਰੂਮ ਬੁੱਕ ਕਰਦਾ ਅਤੇ ਗਾਖਲ ਫੈਮਿਲੀ ਤੇ ਨਜ਼ਰ ਰੱਖਦਾ। ਘਰ ਦੇ ਵਿੱਚ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸੀ। ਮਹਿਮਾਨ ਆ ਚੁੱਕੇ ਸੀ। ਕੁਝ ਮਹਿਮਾਨ ਇੰਡੀਆ ਤੋਂ ਆਏ ਹੋਏ ਸੀ। ਜਸਬੀਰ ਕੌਰ, ਜੋ ਕਿ ਵੱਡੀ ਕੁੜੀ, ਉਹਦਾ ਪੂਰਾ ਪਰਿਵਾਰ, ਉਹਦੀ ਸੱਸ, ਉਹਦਾ ਹਸਬੈਂਡ ਅਤੇ ਉਹਦੀਆਂ ਤਿੰਨ ਕੁੜੀਆਂ ਵੀ ਉਸ ਘਰ 'ਚ ਸੀ। ਘਰ ਵਿੱਚ ਜ਼ੋਰਾਂ ਸ਼ੋਰਾਂ ਨਾਲ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸੀ। ਪੰਜ ਅਪ੍ਰੈਲ ਮਹਿੰਦੀ ਵਾਲਾ ਦਿਨ, ਘਰ ਵਿੱਚ ਪੂਰੀਆਂ ਰੌਣਕਾਂ ਹੁੰਦੀਆਂ। ਘਰ ਵਿੱਚ ਟੋਟਲ ਤੇਰਾਂ ਜਾਣੇ ਹੁੰਦੇ ਆ। ਮਹਿੰਦੀ ਵਾਲੇ ਦਿਨ ਸਵੇਰੇ ਕਰਨੈਲ ਸਿੰਘ ਆਪਣੇ ਘਰ ਦੇ ਬਾਹਰ ਆਪਣੀ ਗੱਡੀ ਨੂੰ ਧੋ ਰਹੇ ਹੁੰਦੇ ਆ, ਸਾਫ਼ ਕਰ ਰਹੇ ਹੁੰਦੇ ਆ। ਉਦੋਂ ਹੀ ਮਾਰਕ ਚਹਿਲ ਵੈਨ ਤੇ ਘਰ ਦੇ ਬਾਹਰ ਰੁਕਦੇ ਆ, ਪਰ ਕਰਨੈਲ ਸਿੰਘ ਉਸ ਵੈਨ ਦੇ ਵੱਲ ਉਹਨਾਂ ਨੇ ਧਿਆਨ ਨਹੀਂ ਗਿਆ, ਉਹ ਆਪਣੀ ਕਾਰ ਧੋਣ ਵਿੱਚ ਬਿਜ਼ੀ ਸੀ।
ਮਾਰਕ ਚਹਿਲ ਵੈਨ ਤੋਂ ਬਾਹਰ ਆਉਂਦੇ ਆ। ਇਸ ਤੋਂ ਪਹਿਲਾਂ ਕਿ ਕਰਨੈਲ ਸਿੰਘ ਗਾਖਲ ਨੂੰ ਕੁਛ ਸੁੱਝੇ, ਮਾਰਕ ਚਹਿਲ ਨੇ ਕਰਨੈਲ ਸਿੰਘ ਵੱਲ ਫਾਇਰਿੰਗ ਕੀਤੀ। ਉਸ ਸਮੇਂ ਮਾਰਕ ਚਹਿਲ ਕੋਲ ਇੱਕ ਆਟੋਮੈਟਿਕ ਗਨ, ਇੱਕ ਸ਼ਾਟਗਨ ਐਂਡ ਰਿਵਾਲਵਰ ਸੀ। ਮਾਰਕ ਚਹਿਲ ਨੇ ਅੰਨ੍ਹੇਵਾਹ ਕਰਨੈਲ ਸਿੰਘ ਦੇ ਫਾਇਰਿੰਗ ਕੀਤੀ ਤੇ ਕਰਨੈਲ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਮਾਰਕ ਚਹਿਲ ਘਰ ਦੇ ਬਾਹਰੋਂ ਹੀ ਫਾਇਰਿੰਗ ਸਟਾਰਟ ਕਰ ਦਿੰਦਾ, ਫਿਰ ਘਰ ਦੇ ਅੰਦਰ ਐਂਟਰ ਹੁੰਦਾ। ਉਸ ਤੋਂ ਬਾਅਦ ਉਹ ਰਾਜਵੀਰ ਕੌਰ ਨੂੰ ਗੋਲੀ ਮਾਰਦਾ। ਘਰ ਦੇ ਅੰਦਰ ਐਂਟਰ ਹੁੰਦਿਆਂ ਜੋ ਜੋ ਵੀ ਉਹਦੇ ਸਾਹਮਣੇ ਆਉਂਦਾ ਜਾਂਦਾ, ਉਹ ਸਾਰਿਆਂ ਨੂੰ ਹੀ ਗੋਲੀ ਮਾਰ ਦਿੰਦਾ। ਜਸਬੀਰ ਕੌਰ, ਉਹਦੇ ਹਸਬੈਂਡ, ਉਹਦੀ ਸੱਸ ਤੇ ਤਿੰਨ ਕੁੜੀਆਂ ਲਿਵਿੰਗ ਏਰੀਆ 'ਚ ਟੀਵੀ ਦੇਖ ਰਹੇ ਹੁੰਦੇ ਆ। ਮਾਰਕ ਚਹਿਲ ਨੇ ਜਸਬੀਰ ਕੌਰ ਨੂੰ ਗੋਲੀ ਮਾਰੀ, ਉਹਦੇ ਹਸਬੈਂਡ ਨੂੰ, ਉਹਦੀ ਸੱਸ ਨੂੰ, ਪਰ ਬੱਚਿਆਂ ਨੂੰ ਛੱਡਤਾ। ਫਿਰ ਉਸਨੇ ਰਾਜਵੀਰ ਕੌਰ ਦੀ ਮਾਤਾ ਨੂੰ ਗੋਲੀ ਮਾਰੀ, ਉਹਦੇ ਬ੍ਰਦਰ ਨੂੰ, ਚੌਦਾਂ ਸਾਲ ਦੇ ਬ੍ਰਦਰ ਸੀ, ਅਤੇ ਦੋ ਉਹਦੀਆਂ ਛੋਟੀਆਂ ਭੈਣਾਂ। ਇੱਦਾਂ ਕਰਕੇ ਉਹਨੇ ਸਾਰੇ ਪਰਿਵਾਰ ਨੂੰ ਮੌਤ ਦੇ ਘਾਟ ਉਤਾਰਤਾ ਤੇ ਆਪਣੀ ਵੈਨ ਲੈ ਕੇ ਬਹੁਤ ਹੀ ਆਰਾਮ ਦੇ ਨਾਲ ਘਰ ਚੋਂ ਨਿਕਲ ਕੇ ਚਲਾ ਜਾਂਦਾ। ਗੋਲੀਆਂ ਦੀ ਆਵਾਜ਼ ਐਨੀ ਸੀ ਕਿ ਗੁਆਂਢੀਆਂ ਨੂੰ ਪਤਾ ਲੱਗਦਾ, ਉਹ ਪੁਲਿਸ ਨੂੰ ਕਾਲ ਕਰਦੇ ਆ। ਜਦੋਂ ਪੁਲਿਸ ਮੌਕੇ ਤੇ ਆਉਂਦੀ ਆ ਤੇ ਉਹ ਜੋ ਉਹਨਾਂ ਨੇ ਦੇਖਿਆ, ਜੋ ਪੁਲਿਸ ਨੇ ਦੇਖਿਆ, ਉਹ ਹਮੇਸ਼ਾ ਲਈ ਉਹਨਾਂ ਦੇ ਦਿਮਾਗ ਵਿੱਚ ਛਪ ਗਿਆ। ਜਦੋਂ ਪੁਲਿਸ ਆਉਂਦੀ ਆ ਮੌਕੇ ਤੇ, ਜੋ ਜਸਬੀਰ ਕੌਰ ਹੁੰਦੀ, ਉਹਨਾਂ ਦਾ ਹਸਬੈਂਡ ਹਜੇ ਹੋਸ਼ ਵਿੱਚ ਹੁੰਦੇ ਆ, ਹਜੇ ਉਹਦੇ ਸਾਹ ਚੱਲ ਰਹੇ ਹੁੰਦੇ ਆ, ਤੇ ਉਹਦੇ ਹਸਬੈਂਡ ਨੇ ਪੁਲਿਸ ਨੂੰ ਸਾਰੀ ਘਟਨਾ ਬਾਰੇ ਦੱਸਿਆ। ਜੋ ਜੋ ਵੀ ਹੋਇਆ ਸਭ ਕੁਝ ਉਹਨੇ ਪੁਲਿਸ ਨੂੰ ਦੱਸਿਆ। ਤੇ ਪੁਲਿਸ ਜਦੋਂ ਮਾਰਕ ਚਹਿਲ ਦੇ ਹੋਟਲ ਦੇ ਵਿੱਚ ਪਹੁੰਚਦੀ ਆ ਤਾਂ ਉਹ ਦੇਖਦੀ ਆ ਕਿ ਮਾਰਕ ਚਹਿਲ ਨੇ ਖੁਦ ਨੂੰ ਗੋਲੀ ਮਾਰ ਕੇ ਸੁਸਾਈਡ ਕਰ ਲਿਆ ਸੀ, ਉਹਨੇ ਖੁਦ ਨੂੰ ਵੀ ਖਤਮ ਕਰ ਲਿਆ ਸੀ। ਇਸ ਘਟਨਾ ਕਰਕੇ ਕੈਨੇਡਾ 'ਚ ਵਸਦੇ ਸਾਰੇ ਪੰਜਾਬੀਆਂ ਦੇ ਮਨਾਂ ਵਿੱਚ ਡਰ ਦਾ ਮਾਹੌਲ ਪੈਦਾ ਹੋ ਗਿਆ ਸੀ, ਕਿਉਂਕਿ ਇਹ ਘਟਨਾ ਹੈ ਹੀ ਇੰਨੀ ਵੱਡੀ ਸੀ।
ਡੋਮੈਸਟਿਕ ਵਾਇਲੈਂਸ ਦੀ ਇਹ ਇੱਕ ਘਟਨਾ, ਇਹੋ ਜਿਹੀਆਂ ਪਤਾ ਨਹੀਂ ਕਿੰਨੀਆਂ ਘਟਨਾਵਾਂ ਜਿਹੜੀਆਂ ਕਦੇ ਜੱਗ ਜ਼ਾਹਿਰ ਹੋਈਆਂ ਹੀ ਨਹੀਂ। ਬਹੁਤ ਕੁੜੀਆਂ ਨੂੰ, ਔਰਤਾਂ ਨੂੰ ਡੋਮੈਸਟਿਕ ਵਾਇਲੈਂਸ ਦਾ ਸਾਹਮਣਾ ਕਰਨਾ ਪੈਂਦਾ। ਕੁਝ ਬੋਲਦੀਆਂ, ਕੁਝ ਨਹੀਂ ਬੋਲਦੀਆਂ, ਪਰ ਕਦੇ ਵੀ ਇਸ ਚੀਜ਼ ਨੂੰ ਟੋਲਰੇਟ ਨਹੀਂ ਕਰਨਾ ਚਾਹੀਦਾ, ਹਮੇਸ਼ਾ ਆਵਾਜ਼ ਚੱਕਣੀ ਚਾਹੀਦੀ ਆ। ਇਸ ਕੇਸ ਵਿੱਚ ਪੁਲਿਸ ਦੀ ਸਭ ਤੋਂ ਵੱਡੀ ਨਾਕਾਮੀ ਸੀ। ਅਗਰ ਪੁਲਿਸ ਐਕਸ਼ਨ ਵਿੱਚ ਆਉਂਦੀ ਪਹਿਲੇ ਦਿਨ ਤੋਂ ਹੀ, ਤਾਂ ਸ਼ਾਇਦ ਐਡੀ ਵੱਡੀ ਘਟਨਾ ਨੂੰ ਹੋਣ ਤੋਂ ਰੋਕਿਆ ਜਾ ਸਕਦਾ ਸੀ। ਸੋ ਅੱਜ ਲਈ ਇੰਨਾ ਹੀ, ਫਿਰ ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ, ਨਵੀਂ ਘਟਨਾ ਦੇ ਨਾਲ। So thank you so much. ਇੱਦਾਂ ਹੀ ਚੈਨਲ ਨਾਲ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ। Thank you so much. ਸਤਿ ਸ਼੍ਰੀ ਅਕਾਲ ਜੀ।